ਤੇ ਨੀਤੂ ਭੈਣ ਦੀ ਸਾਡੀ ਦੀ ਅੱਖ ਪੈਣੀ ਹੈ ਪੱਥਰ ਦੀ ਇੱਕ, ਹਨਾ, ਇੱਕ ਭੈਣ ਦੂਜੀ ਪਿੱਛੇ, ਕੀ ਨਾਂ ਭੈਣੇ? ਹਰਵਿੰਦਰ ਭੈਣ, ਉਹਦੀ ਵੀ ਅੱਖ ਜਿਹੜੀ ਪੱਥਰ ਦੀ ਪੈਣੀ ਆ। ਤੇ ਮਹਾਰਾਜ ਕਿਰਪਾ ਕਰਨ, ਇਹਨਾਂ ਦੀ ਅੱਖ ਪੱਥਰ ਦੀ ਪੈਣ ਤੋਂ ਬਾਅਦ ਇਹਨਾਂ ਦੀ ਘੱਟੋ ਘੱਟ ਜਿਹੜੀ ਤਕਲੀਫ ਆ, ਦੁੱਖ ਆ ਜਿਹੜਾ ਅੱਖ ਖੁੱਲੀ ਪਈ ਆ ਜ਼ਖਮ ਨਾਲ, ਉਹ ਠੀਕ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੰਨੇ ਮੇਰੇ ਬਾਪੂ ਬਜ਼ੁਰਗ ਬੈਠੇ ਨੇ, ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ, ਤੁਹਾਨੂੰ ਸਾਰਿਆਂ ਨੂੰ ਅੱਖਾਂ ਦੇ ਆਪ੍ਰੇਸ਼ਨ ਵਾਸਤੇ ਸਿਲੈਕਟ ਕੀਤਾ ਗਿਆ ਵਾ। ਤੁਹਾਡੇ ਅੱਖਾਂ ਦੇ ਆਪ੍ਰੇਸ਼ਨ ਹੋਣੇ ਆ ਜੀ ਸਾਰਿਆਂ ਦੇ। ਤੇ ਸਾਡੀ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਬਿਲਕੁਲ ਕਿਸੇ ਚੀਜ਼ ਦੀ ਪਹਿਲਾਂ ਤੁਸੀਂ ਟੈਨਸ਼ਨ ਨਹੀਂ ਲੈਣੀ। ਤੁਹਾਡਾ ਹਸਪਤਾਲ ਦੇ ਵਿੱਚ ਪ੍ਰੋਪਰ ਰੋਟੀ ਪਾਣੀ ਦਾ, ਰਹਿਣ ਦਾ ਇੰਤਜ਼ਾਮ ਕੀਤਾ ਗਿਆ ਵਾ। ਉੱਥੇ ਹਰੇਕ ਮਰੀਜ਼ ਦੇ ਨਾਲ ਰਿਸ਼ਤੇਦਾਰ ਨਹੀਂ ਜਾ ਸਕਦਾ, ਕਿਉਂਕਿ ਉੱਥੇ ਰਿਸ਼ਤੇਦਾਰ ਨਹੀਂ ਰਹਿ ਪਾਉਣਗੇ। ਜਿਹੜਾ ਮਰੀਜ਼, ਜਿਵੇਂ ਹੁਣ ਇਹ ਮਾਤਾ ਵੀਲ ਚੇਅਰ ਤੇ ਆ, ਇਦਾਂ ਦੇ ਕੇਸ ਦੇ ਵਿੱਚ ਕੋਈ ਨਾਲ ਇਹਨਾਂ ਦਾ ਰਿਸ਼ਤੇਦਾਰ ਜਾਊਗਾ। ਜਿਹੜੇ ਤੁਰੇ ਫਿਰਦੇ ਨੇ ਬਾਪੂ ਤੇ ਮਾਤਾਵਾਂ, ਉਹਨਾਂ ਨੂੰ ਸਾਡੇ ਉੱਥੇ ਸੇਵਾਦਾਰ ਆ ਜਿਹੜੇ, ਉਹ ਸਪੋਰਟ ਕਰਨਗੇ, ਸਾਂਭਣਗੇ, ਰੋਟੀ ਪਾਣੀ ਵੀ ਮਿਲੂਗਾ। ਉੱਥੇ ਹਸਪੀਟਲ ਦੇ ਅੰਦਰ ਹੀ ਲੈਟਰਿਨ ਵਾਸ਼ਰੂਮ ਬਣੇ ਹੋਏ ਆ, ਸਭ ਕੁਝ ਤੁਹਾਨੂੰ ਉਪਲਬਧ ਹੋਊਗਾ। ਟੈਨਸ਼ਨ ਕਿਸੇ ਚੀਜ਼ ਦੀ ਨਹੀਂ ਲੈਣੀ ਤੁਸੀਂ। ਜਿਹਨੂੰ ਲੱਗਦਾ ਵੀ ਮੈਨੂੰ ਤੁਰਨਾ ਔਖਾ, ਮੈਂ ਡਿੱਗ ਨਾ ਪਵਾਂ, ਜਾਂ ਕਿਸੇ ਨੂੰ ਅੱਖਾਂ ਦੀ ਲਾਈਟ ਜਮਾਂ ਹੀ ਹੈ ਨਹੀਂ ਗੀ, ਉਹ ਬੰਦਾ ਜ਼ਰੂਰ ਸਾਨੂੰ ਦੱਸੇ ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਬਸ ਬੇਨਤੀ ਆ ਵੀ ਸਬਰ ਨਾਲ, ਸਬਰ ਤੇ ਸੰਤੋਖ ਦੇ ਨਾਲ ਤੁਸੀਂ ਆਪਣਾ ਆਪਰੇਸ਼ਨ ਕਰਾਉਣਾ। ਸਾਡਾ ਮਕਸਦ ਇੰਨਾ ਹੀ ਆ ਵੀ ਤੁਹਾਡੀਆਂ ਅੱਖਾਂ ਠੀਕ ਹੋ ਜਾਣ। ਤੇ ਅਸੀਂ ਸਿਰਫ ਇੰਨੀ ਹੀ ਬੇਨਤੀ ਕਰਨੀ ਹੈ ਤੁਹਾਨੂੰ ਵੀ ਬਸ ਸਬਰ ਰੱਖਿਓ, ਕਾਹਲੀ ਨਾ ਕਰਿਓ। ਸਭ ਕੁਝ ਮਹਾਰਾਜ ਕਿਰਪਾ ਕਰਨਗੇ। ਸਾਡੀ ਨੀਅਤ ਆ ਜਿਹੜੀ, ਉਹ ਇਹੀ ਆ ਵੀ ਸਾਡੇ ਬਾਪੂ ਬਜ਼ੁਰਗਾਂ ਦੇ, ਸਾਡੀਆਂ ਮਾਵਾਂ ਦੇ ਅੱਖਾਂ ਦੇ ਇਲਾਜ ਹੋ ਜਾਵੇ। ਤੇ ਸਾਡੇ ਦੋ ਜਿਹੜੇ ਛੋਟੇ ਭਰਾ ਵਾ, ਵੀਰਿੰਦਰ ਸਿੰਘ ਗਰੇਵਾਲ ਤੇ ਸਰਬਜੀਤ ਸਿੰਘ ਗਰੇਵਾਲ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਅੱਜ ਦਾ ਇਹ ਕੈਂਪ ਲਾਇਆ ਗਿਆ। ਮੇਰੀ ਬੇਨਤੀ ਹੈ ਉਹਨਾਂ ਮਾਵਾਂ ਨੂੰ, ਬਾਪੂ ਬਜ਼ੁਰਗਾਂ ਨੂੰ ਵੀ ਅਰਦਾਸ ਕਰਿਓ, ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ਣ। ਠੀਕ ਆ, ਇੱਕ ਨਿੱਕੀ ਨਿੱਕੀ ਉਮਰ ਦੇ ਦੋਨੋਂ ਬੱਚੇ ਨੇ, ਉਹਦੇ ਵੀ ਇੱਕ ਬੇਟਾ ਤੇ ਬੇਟੀ ਆ, ਦੋਨਾਂ ਦੇ ਇੱਕ ਬੇਟਾ ਬੇਟੀ ਆ, ਤੇ ਉਹਨਾਂ ਨੂੰ ਵਾਹਿਗੁਰੂ ਕਿਰਪਾ ਕਰਨ ਵੀ ਉਹ ਪੜ੍ਹ ਲਿਖ ਕੇ ਆਪਣੇ ਦਾਦਾ ਦਾਦੀ ਦੀ ਸਪੋਰਟ ਕਰਨ, ਆਪਣੇ ਪਰਿਵਾਰ ਦੀ ਸਪੋਰਟ ਕਰਨ। ਬਸ ਇੰਨੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਜਰੂਰ ਉਹਨਾਂ ਬੱਚਿਆਂ ਲਈ ਅਰਦਾਸ ਕਰਿਓ। ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਹਾਡਾ ਕੀ ਨਾਮ ਬਾਈ ਜੀ?
ਧਰਮਵੀਰ ਸਿੰਘ।
ਧਰਮਵੀਰ ਸਿੰਘ ਜੀ, ਪਿਛਲੀ ਵਾਰੀ ਵੀ ਆਪਾਂ ਮਿਲੇ ਸੀਗੇ। ਹਾਂਜੀ। ਤੁਹਾਡਾ ਖਾਲਸਾ ਜੀ? ਕੁਲਵੰਤ ਸਿੰਘ। ਕੁਲਵੰਤ ਸਿੰਘ ਜੀ। ਤੇ ਇਹ ਸਾਡੇ ਕੋਲੇ ਜਿਹੜੇ Lions Club of Barking UK ਤੋਂ ਪਹੁੰਚੇ ਨੇ ਧਰਮਵੀਰ ਸਿੰਘ ਜੀ ਤੇ ਨਾਲ ਕੁਲਵੰਤ ਸਿੰਘ ਜੀ, ਇਹਨਾਂ ਵੱਲੋਂ ਅੱਜ ਦਾ ਕੈਂਪ ਆ ਜਿਹੜਾ ਸਪਾਂਸਰ ਕੀਤਾ ਗਿਆ Lions Club of Barking UK ਵੱਲੋਂ, ਜਿੱਥੇ ਜਸਪਾਲ ਸਿੰਘ ਹੁੰਜਨ ਜੀ, ਭੁਪਿੰਦਰ ਸਿੰਘ ਜੰਡੂ ਜੀ ਤੇ ਕੁਲਵੰਤ ਸਿੰਘ ਜੀ, ਧਰਮਵੀਰ ਸਿੰਘ ਜੀ, ਇਹਨਾਂ ਦਾ ਬਹੁਤ ਸ਼ੁਕਰੀਆ ਕਰਦੇ ਆ ਤੇ ਨਾਲ ਦੀ ਨਾਲ ਧੰਨਵਾਦ ਕਰਦੇ ਆ ਅਸੀਂ ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਦਾ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕਰਕੇ ਸਾਡੇ ਦੋ ਛੋਟੇ ਭਰਾਵਾਂ ਦੀ ਯਾਦ ਵਿੱਚ ਲਗਾਇਆ ਗਿਆ ਇਹ ਕੈਂਪ ਤੇ ਉਹਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ। ਪਿਛਲੇ ਤੋਂ ਪਿਛਲਾ ਕੈਂਪ ਸੀ ਜਿਹੜਾ ਸਾਡਾ ਸੇਮ ਇਸੇ ਡੇਟ ਦਾ, ਉਹਦੇ ਵਿੱਚ ਵੀ ਲਾਇਨਸ ਕਲੱਬ ਆਫ ਬਾਰਕਿੰਗ ਵੱਲੋਂ ਉਸ ਕੈਂਪ ਨੂੰ ਸਪਾਂਸਰ ਕੀਤਾ ਗਿਆ ਸੀ। ਤੇ ਅੱਜ ਵੀ ਸਾਡੇ ਪਰਿਵਾਰ ਦੇ ਵਿੱਚ ਤੁਸੀਂ ਦੇਖੋ 1000 ਤੋਂ ਪਲੱਸ ਮੈਂਬਰ ਇੱਥੇ ਚੈੱਕਅਪ ਲਈ ਪਹੁੰਚੇ ਹੋਏ ਨੇ ਤੇ ਹੁਣ ਕਰੀਬ 100 ਦੇ ਆਸ-ਪਾਸ ਮੈਂਬਰ ਸਿਲੈਕਟ ਹੋ ਚੁੱਕੇ ਆ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ ਤੇ ਉਸ ਸ਼ਾਮ ਤੱਕ ਹਜੇ 2 ਵਜੇ ਤੱਕ ਚੈੱਕਅਪ ਹੋਣੇ ਆ। ਉਮੀਦ ਆ ਵੀ ਹੋਰ ਵੀ ਲੋੜਵੰਦ ਬਾਪੂ ਬਜ਼ੁਰਗਾਂ ਦੇ ਆਪਰੇਸ਼ਨਾਂ ਦੇ ਕੇਸ ਸਾਹਮਣੇ ਆਉਣਗੇ, ਉਹਨਾਂ ਨੂੰ ਆਪਰੇਸ਼ਨਾਂ ਦੇ ਵਾਸਤੇ Ruby Nelson Memorial Hospital Jalandhar shift ਕੀਤਾ ਜਾ ਰਿਹਾ। ਨਾਲ ਦੀ ਨਾਲ ਮਰੀਜ਼ਾਂ ਨੂੰ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਵਾ, ਜਿੱਥੇ ਹਸਪੀਟਲ ਦੀ ਮਾਹਰ ਡਾਕਟਰਾਂ ਦੀ ਟੀਮ ਉਹਨਾਂ ਦੀਆਂ ਅੱਖਾਂ ਦੀਆਂ ਸਰਜਰੀਆਂ ਕਰਨਗੇ। ਜਿਹੜਾ ਕਿ ਪਿਛਲੇ ਸਾਲ ਕੈਂਪ ਲੱਗਿਆ ਸੀ, ਉਹਦੇ ਵਿੱਚ ਵੀ 100% ਸਕਸੈਸ ਰੇਟ ਹੋਈ ਸੀ। ਕਿਸੇ ਇੱਕ ਵੀ ਮੈਂਬਰ ਦੀ ਅੱਖ ਕੋਈ ਖਰਾਬ ਨਹੀਂ ਹੋਈ ਸੀ, ਸਾਰਿਆਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਬਰਕਰਾਰ ਨੇ। ਤੇ ਇਸ ਵਾਰ ਵੀ ਅਸੀਂ ਇਹ ਉਪਰਾਲਾ 16 ਮਾਰਚ ਦਿਨ ਐਤਵਾਰ 2025 ਦੇ ਵਿੱਚ ਜਿਹੜਾ ਕੀਤਾ ਗਿਆ, ਇਹ ਵੀ ਸਫਲ ਹੋਵੇ। ਫਿਰ ਤੋਂ ਸ਼ੁਕਰੀਆ ਕਰਦੇ ਹਾਂ ਧਰਮਵੀਰ ਬਾਈ ਜੀ ਤੁਹਾਡਾ, ਕੁਲਵੰਤ ਬਾਈ ਜੀ ਤੁਹਾਡਾ ਵੀ, ਤੁਹਾਡੀ ਪੂਰੀ ਲਾਇਨਸ ਕਲੱਬ ਦਾ ਜਿਨ੍ਹਾਂ ਨੇ ਇਸ ਕੈਂਪ ਨੂੰ ਸਪਾਂਸਰ ਕੀਤਾ, ਬਹੁਤ ਬਹੁਤ ਸ਼ੁਕਰੀਆ ਜੀ।
ਨਹੀਂ, ਸ਼ੁਕਰੀਆ ਜੀ ਮਹਾਰਾਜ। ਅਸੀਂ ਹਾਂਜੀ ਹਾਂਜੀ, ਪਰਮਾਤਮਾ ਇਹੋ ਹੀ ਕਰੇ ਜੀ, ਹਰ ਸਾਲ ਅਸੀਂ ਇਹ ਸੇਵਾ ਨਿਭਾਉਂਦੇ ਰਹੀਏ।
ਬਸ ਜੀ ਬਸ, ਵੱਡੀ ਗੱਲ ਤਾਂ ਇਹੀ ਹੈ ਜੀ ਵੀ ਆਪਾਂ ਅੱਗੋਂ ਵੀ ਜੁੜ ਕੇ ਲੋਕਾਂ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ ਜੀ।
ਹਾਂਜੀ,
ਸਾਡੇ
ਬਾਕੀ ਇਹ ਆ ਵੀ ਸਾਡੇ ਹੱਥ ਨਹੀਂ, ਉਹ ਪਰਮਾਤਮਾ ਦੇ ਹੱਥ 'ਚ ਆ, ਕਰਾਉਣ ਵਾਲਾ ਤਾਂ ਉਹੀ ਹੈ ਜੀ, ਰਸਤਾ ਉਹੀ ਦਿੰਦਾ।
ਕਰਾਉਣ ਵਾਲਾ ਤਾਂ ਉਹੀ ਹੈ ਜੀ। ਦੇਖੋ ਸਾਡੀ ਵੀ ਕੋਈ ਔਕਾਤ ਨਹੀਂ ਸੀ। ਹਾਂਜੀ, ਮਹਾਰਾਜ ਜੀ ਸਬੱਬ ਬਣਾਉਂਦੇ ਨੇ, ਉਹੀ ਅਕਾਲ ਪੁਰਖ ਵਾਹਿਗੁਰੂ ਕਰਾਉਂਦੇ ਨੇ।
ਹਾਂਜੀ,
ਤੇ ਨਹੀਂ ਤਾਂ ਇੱਕ ਬੰਦੇ ਦਾ ਵੀ ਆਪਰੇਸ਼ਨ ਕਰਾਉਣਾ ਮੁਸ਼ਕਲ ਹੈ।
ਲਾਇਆ।
ਆਪਾਂ ਜੇ ਕਹੀਏ ਵੀ ਅਸੀਂ ਆਪਣੇ ਇੰਡੀਵਿਜੂਅਲ ਲੈਵਲ ਤੇ ਜਾਂ ਕਰਵਾਈਏ, ਇਹ ਸਾਰਾ ਟੀਮ ਵਰਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ।
ਤੇ ਤੁਹਾਡੀ ਟੀਮ ਸਾਡੇ ਨਾਲ ਜੁੜ ਕੇ ਅਸੀਂ ਹੋਰ ਕਹਿੰਦੇ ਇੱਕ ਤੋਂ ਇੱਕ 11 ਹੋ ਜਾਂਦੇ ਆ ਜੀ।
ਸਾਰੀ ਸਾਰੀ ਟੀਮ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਤੇ ਉਹਨਾਂ ਦਾ 100% ਆਪਣੇ ਨਾਲ ਸਾਥ ਹੈ ਸਾਰਿਆਂ ਦਾ। ਤੇ ਅਨਫੋਰਚੂਨੇਟਲੀ ਕਿ ਮਤਲਬ ਇਹਨਾਂ ਸਾਰੇ ਬੰਦੇ ਆ ਨਹੀਂ ਸਕੇ ਤੇ ਕੁਛ ਅਫਰੀਕਾ ਨੂੰ ਜਾਣੇ ਸੀਗੇ, ਉੱਥੇ ਕੈਂਪ ਲੱਗਣੀ ਸੀ।
ਬਹੁਤ ਖੁਸ਼ੀ ਹੋਈ ਸਾਨੂੰ। ਜੀ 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 ਜੀ। ਅੱਛਾ, ਉੱਥੇ ਵੀ ਕੈਂਪ ਲੱਗਿਆ।
ਹਾਂਜੀ, ਉੱਥੇ ਵੀ ਇਹੋ ਚੀਜ਼ ਹੈ।
ਠੀਕ ਹੈ
ਕੁਛ ਜਾਨਵਰਾਂ ਵਾਸਤੇ ਜੰਗਲਾਂ ਦੇ ਵਿੱਚ ਪਾਣੀ ਨਹੀਂ ਸੀਗਾ, ਉੱਥੇ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ।
ਜੀ। ਹਾਂ, ਮੈਨੂੰ ਦੱਸਿਆ ਸੀਗਾ ਜਸਪਾਲ ਸਿੰਘ ਜੀ ਨੇ ਲਾਸਟ ਟਾਈਮ।
ਸੋ ਇਸ ਕਰਕੇ ਪਰਮਾਤਮਾ।
ਉਹ ਵੀ ਬਹੁਤ ਵੱਡਾ ਉਪਰਾਲਾ ਜੀ।
ਹਾਂਜੀ ਹਾਂਜੀ
ਦੇਖੋ, ਇਨਸਾਨ ਆਪਾਂ ਇਨਸਾਨ ਦਾ ਫਰਜ਼ ਆ ਵੀ ਕੁਦਰਤ ਦਾ, ਕਾਇਨਾਤ ਦਾ ਧਿਆਨ ਰੱਖਣਾ, ਕਿਉਂਕਿ ਸਾਨੂੰ 84 ਲੱਖ ਜੂਨਾਂ ਦਾ ਸਰਦਾਰ ਬਣਾਇਆ ਉਸ ਅਕਾਲ ਪੁਰਖ ਵਾਹਿਗੁਰੂ ਨੇ, ਤੇ ਸਾਨੂੰ ਵੀ ਆਪਣੇ ਫਰਜ਼ ਪਛਾਣਨੇ ਚਾਹੀਦੇ ਆ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਿੱਦਾਂ ਤੁਹਾਡੀ ਟੀਮ ਆ ਜਿਹੜੀ ਲਾਇਨਸ ਕਲੱਬ ਆਫ ਬਾਰਕਿੰਗ, ਬੜੇ ਵੱਡੇ ਪੱਧਰ ਤੇ ਪੂਰੇ ਦੁਨੀਆ ਦੇ ਵਿੱਚ ਕੰਮ ਕਰ ਰਹੀ ਆ, ਜਿੱਥੇ ਜਿੱਥੇ ਵੀ ਜ਼ਰੂਰਤ ਹੁੰਦੀ ਆ, ਤੇ ਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ ਹਾਂਜੀ, ਉਹਦੀ ਉਹਦੀ ਕਿਰਪਾ ਹੈ ਜੀ, ਬਾਕੀ ਤੁਹਾਡੇ ਭਰਾਵਾਂ ਦੀ ਕਿਰਪਾ ਜਿਹੜਾ ਤੁਸੀਂ ਇੱਥੇ ਸੇਵਾ ਕਰਦੇ ਹੋ।
ਹਾਂ, ਨਹੀਂ, ਵਾਹਿਗੁਰੂ ਸਾਰਿਆਂ ਤੇ ਬਣਾਈ ਰੱਖੇ ਜੀ, ਸਾਰਿਆਂ ਤੇ ਬਣਾਈ ਰੱਖੇ।
ਸਾਡੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਮੁੱਚੀ ਟੀਮ ਦਾ, ਸਮੁੱਚੀ ਲਾਇਨਸ ਕਲੱਬ ਬਾਰਕਿੰਗ ਦਾ ਬਹੁਤ ਬਹੁਤ ਮਿਹਰਬਾਨ।
ਸ਼ੁਕਰੀਆ, ਧੰਨਵਾਦ, ਧੰਨਵਾਦ, ਸ਼ੁਕਰੀਆ ਬਾਈ।
ਤੇ ਅਸੀਂ ਇਹੋ ਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਤੁਹਾਡੇ ਵੱਲੋਂ ਇਹ ਸੇਵਾ ਕਰਨ ਦਾ ਸਾਨੂੰ ਗਾਂਹ ਵੀ ਬਲ ਬਖਸ਼ੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਹਿਲੀ ਬੱਸ ਆ ਜਿਹੜੀ ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਜਲੰਧਰ ਨੂੰ ਰਵਾਨਾ ਹੋ ਰਹੀ ਆ, ਜਿਹਦੇ ਵਿੱਚ 61 ਮਰੀਜ਼ਾਂ ਦਾ ਜਿਹੜਾ ਹੈਗਾ ਉਹ ਚੈੱਕਅਪ ਹੋ ਗਿਆ, ਆਪਰੇਸ਼ਨਾਂ ਦੇ ਵਾਸਤੇ ਸਿਲੈਕਟ ਹੋ ਗਏ ਨੇ। ਹੁਣ ਉਹਨਾਂ ਦੇ ਆਪਰੇਸ਼ਨ ਕੀਤੇ ਜਾਣੇ ਆ ਜੀ। ਤੇ ਸਾਡੀ ਬੇਨਤੀ ਆ ਸਾਰੇ ਭੈਣਾਂ ਭਰਾਵਾਂ ਨੂੰ, ਅਰਦਾਸ ਕਰਿਓ, ਜਿੰਨੇ ਵੀ ਬਾਪੂ ਬਜ਼ੁਰਗ ਸਾਡੇ ਜਾਂ ਸਾਡੀਆਂ ਮਾਤਾਵਾਂ ਬੈਠੀਆਂ ਇੱਥੇ, ਇਹਨਾਂ ਦੇ ਆਪਰੇਸ਼ਨ ਹੋਣੇ ਆ, ਤੰਦਰੁਸਤੀ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਇਹ ਆਪਰੇਸ਼ਨ ਹੋਣ ਤੇ ਠੀਕ ਹੋ ਕੇ ਇਹ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਰੰਗਾਂ ਭਰੀ ਦੁਨੀਆ ਦੇ ਵਿੱਚ ਸਾਰੇ ਰੰਗਾਂ ਦਾ ਆਨੰਦ ਮਾਣ ਸਕਣ। ਅੱਜ ਇਹ ਦੂਸਰੀ ਬੱਸ ਆ ਜਿਹੜੀ ਰੂਬੀ ਨੈਲਸਨ ਮੈਮੋਰੀਅਲ ਹਸਪੀਟਲ ਜਲੰਧਰ ਵਾਸਤੇ ਰਵਾਨਾ ਹੋ ਰਹੀ ਆ, ਜਿਹਦੇ ਵਿੱਚ ਅੱਖਾਂ ਦੀਆਂ ਸਮੱਸਿਆ ਵਾਲੇ ਸਾਡੇ ਪੇਸ਼ੈਂਟ ਨੇ। ਜਿਵੇਂ ਵੀਰ ਦੇ ਪਰਚੀ ਲੱਗੀ ਆ, 61 ਨੰਬਰ ਆਪਰੇਸ਼ਨ ਆ। ਇੱਧਰ ਵੀਰ ਵੀ, ਇੱਧਰ ਇਹ ਬਾਪੂ ਜੀ ਵੀ ਟੋਟਲੀ ਬਲਾਈਂਡ ਨੇ ਜਿਹੜੇ ਬੈਠੇ ਨੇ, ਤੇ ਇੱਧਰ ਮਾਤਾ ਜੀ ਬੈਠੇ ਨੇ। ਮਤਲਬ ਸਾਡੇ ਜਿੰਨੇ ਵੀ ਮੈਂਬਰ ਸਿਲੈਕਟ ਹੋਏ ਨੇ, ਇਹ ਜਿਨ੍ਹਾਂ ਨੂੰ ਵਾਕਈ ਅੱਖਾਂ ਦੀਆਂ ਉਹ ਵਾਲੀਆਂ ਸਮੱਸਿਆਵਾਂ ਸੀਗੀਆਂ ਜਿਨ੍ਹਾਂ ਦੀ ਸਰਜਰੀ ਬਹੁਤ ਜ਼ਰੂਰੀ ਸੀ, ਜੇ ਨਹੀਂ ਕੀਤੀ ਜਾਂਦੀ ਤਾਂ ਇਹ ਸਦਾ ਲਈ ਵੀ ਅੱਖ ਗਵਾ ਸਕਦੇ ਸੀ। ਤੇ ਅਰਦਾਸ ਕਰਿਓ ਇਹਨਾਂ ਸਾਡੇ ਸਾਰੇ ਮੈਂਬਰਾਂ ਵਾਸਤੇ, ਇਹਨਾਂ ਦੀ ਅੱਖਾਂ ਦੀਆਂ ਸਰਜਰੀਆਂ ਜਿਹੜੀਆਂ, ਆਪਰੇਸ਼ਨ ਆ ਜਿਹੜੇ, ਉਹ ਸਕਸੈਸਫੁਲ ਹੋਣ, ਠੀਕ ਹੋ ਕੇ ਆਪਣਾ ਚੰਗਾ ਇੱਕ ਰੰਗਾਂ ਨਾਲ ਭਰਿਆ ਜੀਵਨ ਬਤੀਤ ਕਰ ਸਕਣ, ਤੇ ਵਾਹਿਗੁਰੂ ਕਿਰਪਾ ਕਰਨ ਸਾਡੇ ਸਾਰੇ ਬਾਪੂ, ਸਾਡੀਆਂ ਸਾਰੇ ਮਾਵਾਂ ਨੂੰ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।
ਅੱਜ ਟੋਟਲ OPD ਜਿਹੜੀ ਹੋਈ ਹੈ ਜੀ, ਉਹ 815 ਮਰੀਜ਼ਾਂ ਦੀ ਹੋਈ ਆ ਤੇ ਜਿਹਦੇ ਵਿੱਚੋਂ 204 ਆਪਰੇਸ਼ਨਾਂ ਵਾਸਤੇ ਸਿਲੈਕਟ ਹੋਏ ਨੇ ਮਰੀਜ਼, ਜਿਨ੍ਹਾਂ ਦੇ ਸਰਜਰੀਆਂ ਹੋਣੀਆਂ ਅੱਖਾਂ ਦੀਆਂ। ਇਹ ਪਹਿਲੀ ਵਾਰ 2017 ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਅੱਖਾਂ ਦੇ ਕੈਂਪ ਲੱਗੇ ਆ, ਉਹਨਾਂ ਦੇ ਵਿੱਚ ਸਭ ਤੋਂ ਵੱਧ ਨੰਬਰ ਆ ਵੀ 204 ਮਰੀਜ਼ ਆ ਜਿਹੜੇ ਆਪਰੇਸ਼ਨਾਂ ਵਾਸਤੇ ਸਿਲੈਕਟ ਹੋਏ ਆ। ਇਸ ਵਾਰ ਅਸੀਂ ਥੋੜ੍ਹੀਆਂ ਕੋਸ਼ਿਸ਼ਾਂ ਸੀਗੀਆਂ ਜਿਹੜੀਆਂ ਉਹ ਅਲੱਗ ਤਰੀਕੇ ਨਾਲ ਕੀਤੀਆਂ, ਜਿਹੜਾ ਅਨਾਉਂਸਮੈਂਟਾਂ ਕੀਤੀਆਂ ਪਿੰਡਾਂ ਦੇ ਵਿੱਚ। ਅੱਗੇ ਆਟੋ ਘੁਮਾਉਂਦੇ ਸੀ ਅਸੀਂ ਆਲੇ ਦੁਆਲੇ ਦੇ, ਇਸ ਵਾਰ ਅਸੀਂ ਬਿਲਕੁਲ ਨਹੀਂ ਭੇਜੇ ਆਟੋ। ਇਸ ਵਾਰ ਅਸੀਂ ਸੋਸ਼ਲ ਮੀਡੀਆ ਰਾਹੀਂ ਭੈਣਾਂ ਭਰਾਵਾਂ ਨੂੰ ਅਨਾਉਂਸਮੈਂਟਾਂ ਦਿੱਤੀਆਂ, ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਈਆਂ ਸਾਡੇ ਟੀਮ ਮੈਂਬਰਾਂ ਨੇ। ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਕਸਬੇ ਦੇ ਵਿੱਚ ਜਿੱਥੇ ਤੇ ਸਾਡੇ ਵਲੰਟੀਅਰ ਨੇ, ਸੇਵਾਦਾਰ ਨੇ, ਉਹਨਾਂ ਨੇ ਆਪਣੇ ਆਪਣੇ ਇਲਾਕੇ ਦੇ ਵਿੱਚ ਉਹਨਾਂ ਮਰੀਜ਼ਾਂ ਤੱਕ ਪਹੁੰਚ ਕੀਤੀ ਜਿਹੜੇ ਅੱਖਾਂ ਦੀਆਂ ਸਮੱਸਿਆਵਾਂ ਦੇ ਨਾਲ ਜੁੜੇ ਹੋਏ ਸੀਗੇ। ਫਿਰ ਅਖਬਾਰਾਂ ਦੇ ਵਿੱਚ ਜਿਹੜੇ ਪੈਂਪਲੇਟ ਪਾ ਕੇ ਉਹ ਵੰਡੇ ਜਾਂਦੇ ਆ, ਉਹ ਵੀ ਅਸੀਂ ਇਸ ਵਾਰ ਜਗਰਾਉਂ, ਮੋਗਾ ਇਸ ਪਾਸੇ ਦੇ ਇਲਾਕੇ ਦੇ ਵਿੱਚ ਵੰਡੇ ਗਏ ਨੇ ਜ਼ਿਆਦਾ ਵੱਧ ਤੋਂ ਵੱਧ ਪੈਂਪਲੇਟ ਵੀ, ਤੇ ਜਿਹਦੇ ਸਦਕਾ ਅੱਜ 204 ਮਰੀਜ਼ਾਂ ਦਾ ਕਰੀਬ ਆਪਰੇਸ਼ਨ ਹੋਣ ਜਾ ਰਿਹਾ। ਤੇ ਬਾਕੀ ਸਾਡੀ ਟੀਮ ਮੱਲਾਂ ਵਾਲੇ ਤੋਂ, ਫਿਰੋਜ਼ਪੁਰ ਤੋਂ, ਆਪਣੇ ਕਿੰਨੇ ਮਰੀਜ਼ ਸੀ ਟੋਟਲ ਜੀ ਜਿਹੜੇ ਆਏ ਨੇ? 80 ਮਰੀਜ਼। ਇਕੱਲੇ 80 ਮਰੀਜ਼ ਮੱਲਾਂ ਵਾਲੇ ਤੋਂ, ਫਿਰੋਜ਼ਪੁਰ ਜ਼ਿਲ੍ਹੇ ਤੋਂ ਇਹ ਵੀਰ ਅਮੀਰ ਚੰਦ ਜੀ ਹੁਣੀ ਲੈ ਕੇ ਆਏ ਸੀਗੇ। ਤੇ ਇਸੇ ਤਰ੍ਹਾਂ ਹੀ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਸਾਡੇ ਸੇਵਾਦਾਰਾਂ ਵੱਲੋਂ ਮਰੀਜ਼ ਲੈ ਕੇ ਆਂਦੇ ਗਏ ਨੇ, ਮਲੇਰਕੋਟਲੇ ਤੋਂ ਅਮਰਜੀਤ ਹੁਣੀ ਲੈ ਕੇ ਆਏ ਸੀ। ਇਦਾਂ ਹੀ ਅਲੱਗ-ਅਲੱਗ ਪਿੰਡਾਂ ਤੋਂ ਜਿਹੜੇ ਸਾਡੇ ਸੇਵਾਦਾਰ ਭੈਣ ਭਰਾ ਆਉਂਦੇ ਨੇ, ਉਹ ਵੀ ਮਰੀਜ਼ ਲੈ ਕੇ ਆਏ, ਤੇ ਜਿਹਦੇ ਨਾਲ 815 ਮਰੀਜ਼ਾਂ ਦਾ ਅੱਜ ਟੋਟਲ ਅੱਖਾਂ ਦਾ ਚੈੱਕਅਪ ਹੋਇਆ, ਜਿਹਦੇ ਵਿੱਚ 4 ਮਰੀਜ਼ਾਂ ਦੇ ਅੱਖਾਂ ਦੀਆਂ ਪੁਤਲੀਆਂ, ਅੱਖਾਂ ਦੇ ਪੱਥਰ ਦੀਆਂ ਅੱਖਾਂ ਪੈਣੀਆਂ, ਸੌਰੀ, ਜਿਹੜੇ ਉਹਨਾਂ ਦੇ ਡੇਲੇ ਆ ਉਹ ਖਰਾਬ ਹੋਏ ਹੋਏ ਨੇ ਜਾਂ ਉਹ ਕੱਢੇ ਗਏ ਨੇ ਜਾਂ ਉਹ ਕੱਢਣੇ ਆ, ਕੱਢ ਕੇ ਉਸ ਤੋਂ ਬਾਅਦ ਉਹਨਾਂ ਦੇ ਪੱਥਰ ਦੀ ਅੱਖ ਪਾਈ ਜਾਣੀ ਆ ਤਾਂ ਜੋ ਉਹਨਾਂ ਦੀ ਦੂਸਰੀ ਅੱਖ ਬਚ ਸਕੇ ਤੇ ਜਿਹੜੀ ਉਹ ਖਾਲੀ ਜਗ੍ਹਾ ਜਿਹਦੇ 'ਚ ਇਨਫੈਕਸ਼ਨ ਹੋਣ ਦਾ ਡਰ ਆ, ਉਹਦੇ ਵਿੱਚ ਇਨਫੈਕਸ਼ਨ ਨਾ ਹੋਵੇ। ਪੱਥਰ ਦਾ ਇੱਕ ਡੇਲਾ ਬਣਾ ਕੇ ਸੇਮ ਉਸੇ ਤਰ੍ਹਾਂ ਦਾ ਅੱਖ ਬਣਾ ਕੇ ਉਹਦੇ ਵਿੱਚ ਪਾਈ ਜਾਣੀ। 4 ਮਰੀਜ਼ ਤਾਂ ਇਸ ਵਾਰ ਉਹ ਸਿਲੈਕਟ ਹੋਏ ਨੇ।
ਤੇ ਇੱਕ 10 ਮਰੀਜ਼ ਆ ਜਿਹੜੇ ਉਹ ਟੋਟਲ ਅੱਖਾਂ ਤੋਂ ਬਲਾਈਂਡ ਸਾਡੇ ਕੋਲੇ ਆਏ ਸੀ ਅੱਜ ਇਸ ਵਾਰ, ਜਿਨ੍ਹਾਂ ਨੂੰ ਬਿਲਕੁਲ ਹੀ ਦਿਖਾਈ ਨਹੀਂ ਦਿੰਦਾ, ਉਹਨਾਂ ਦੀਆਂ ਅੱਖਾਂ ਦੀਆਂ ਪਿੱਛੋਂ ਨਸਾਂ ਸੁੱਕ ਚੁੱਕੀਆਂ ਜਾਂ ਕੋਈ ਹੋਰ ਸਮੱਸਿਆ ਸੀ, ਉਹਨਾਂ ਨੂੰ ਵੀ ਅਸੀਂ ਇੱਥੇ ਬੁਲਾਇਆ। ਉਹਨਾਂ ਨੂੰ ਦੁਬਾਰਾ ਫੇਰ ਸੱਦ ਕੇ ਲੋਕਲ ਵੀ ਚੈੱਕਅਪ ਕਰਾਵਾਂਗੇ DMC hospital ਤੋਂ ਮਸ਼ੀਨਾਂ ਦੇ ਰਾਹੀਂ, ਵੀ ਕਿਸੇ ਇੱਕ ਦੀ ਵੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇ, ਸਾਡਾ ਇਹ ਕੈਂਪ ਲਾਉਣਾ ਸਫਲ ਆ। ਤੇ ਇਸੇ ਤਰ੍ਹਾਂ 26 ਮਰੀਜ਼ ਜਿਹੜੇ ਪੁਤਲੀਆਂ ਵਾਲੇ ਸਿਲੈਕਟ ਹੋਏ ਨੇ, ਜਿਨ੍ਹਾਂ ਦੇ ਪੁਤਲੀਆਂ ਪਾਈਆਂ ਜਾਣੀਆਂ ਵਾ, ਤੇ ਉਹ ਪੁਤਲੀਆਂ ਜਿਵੇਂ ਜਿਵੇਂ ਕੋਈ ਡੋਨੇਟ ਕਰਦਾ ਆਪਣੀਆਂ ਅੱਖਾਂ ਮਰਨ ਤੋਂ ਪਹਿਲਾਂ, ਤੇ ਉਹ ਅੱਖਾਂ ਕਿਸੇ ਹੋਰ ਦੇ ਕੰਮ ਆਉਂਦੀਆਂ ਵਾ, ਤਾਂ ਫਿਰ ਉਹ ਜਿਵੇਂ ਜਿਵੇਂ ਉਹਨਾਂ ਦੇ ਨੰਬਰ ਆਉਣਗੇ, ਉਹਨਾਂ ਦੇ ਪੁਤਲੀਆਂ ਪਵਾਈਆਂ ਜਾਣਗੀਆਂ। 26 ਮਰੀਜ਼ ਉਹ ਸਿਲੈਕਟ ਹੋਏ ਨੇ। ਤੇ 15 ਮਰੀਜ਼ ਜਿਹੜੇ ਉਹ ਟੇਢੇਪਣ ਵਾਲੇ, ਜਿਨ੍ਹਾਂ ਦੀਆਂ ਅੱਖਾਂ ਟੀਰੀਆਂ ਹੁੰਦੀਆਂ, ਇੱਕ ਅੱਖ ਇਸ ਪਾਸੇ ਨੂੰ ਜਾਂਦੀ ਆ, ਦੂਜੀ ਦੂਜੇ ਪਾਸੇ ਨੂੰ ਜਾਂਦੀ ਆ, ਜਾਂ ਇੱਕ ਅੱਖ ਟੇਢੀ ਆ, ਬੱਚੇ ਨੂੰ ਪੜ੍ਹਾਈ ਕਰਨ 'ਚ ਵੀ ਔਖਾ ਹੁੰਦਾ, ਆਮ ਜ਼ਿੰਦਗੀ 'ਚ ਵੀ ਤਕਲੀਫ ਹੁੰਦੀ ਆ, ਤੇ ਉਹ ਟੇਢੇਪਣ ਵਾਲੇ ਜਿਹੜੇ ਮਰੀਜ਼ ਆ, ਉਹ 15 ਮਰੀਜ਼ ਸਿਲੈਕਟ ਹੋਏ ਆ, ਤੇ ਉਹਨਾਂ ਦੇ ਵੀ ਆਪਰੇਸ਼ਨ ਆ ਜਿਹੜੇ ਉਹ ਰੂਬੀ ਨੈਲਸਨ ਹਸਪੀਟਲ ਮੈਮੋਰੀਅਲ ਹਸਪੀਟਲ ਦੇ ਵਿੱਚ ਕੀਤੇ ਜਾਣੇ ਆ। ਤੇ ਇਹਨਾਂ ਸਾਰੇ ਮਰੀਜ਼ਾਂ ਨੂੰ ਅਸੀਂ ਚੈੱਕਅਪ ਦੇ ਲਈ ਹੁਣ ਜਾਂ ਆਪਰੇਸ਼ਨਾਂ ਦੇ ਲਈ, ਅਗਲੀ ਫਰਦਰ ਟ੍ਰੀਟਮੈਂਟ ਦੇ ਲਈ ਰੂਬੀ ਨੈਲਸਨ ਹਸਪੀਟਲ ਜਲੰਧਰ ਦੇ ਵਿੱਚ ਭਰਤੀ ਕਰਾ ਰਹੇ ਆ। ਦੋ ਬੱਸਾਂ ਇੱਥੋਂ ਭਰ ਕੇ ਜਾ ਚੁੱਕੀਆਂ ਵਾ, ਜਿਨ੍ਹਾਂ ਦੇ ਵਿੱਚ ਕਰੀਬ 105 ਮਰੀਜ਼ ਆ ਜਿਹੜੇ ਇੱਥੋਂ ਜਾ ਚੁੱਕੇ ਆ, ਤੇ ਬਾਕੀ ਹਜੇ ਇਹ ਸਾਰੇ ਪੇਸ਼ੈਂਟ ਬੈਠੇ ਨੇ। ਇੱਕ ਬੱਸ ਆ ਜਿਹੜੀ ਉਹ ਭਰੀ ਹੋਈ ਖੜੀ ਆ ਸਾਹਮਣੇ, ਜਿਹਦੇ ਵਿੱਚ ਸਾਰੇ ਸਾਡੇ ਬਜ਼ੁਰਗ ਬਾਪੂ ਤੇ ਮਾਵਾਂ ਬੈਠ ਚੁੱਕੀਆਂ ਵਾ, ਤੇ ਇੱਕ ਬੱਸ ਜਲੰਧਰ ਤੋਂ ਵਾਪਸ ਆ ਰਹੀ ਹੈ ਮਰੀਜ਼ਾਂ ਨੂੰ ਛੱਡ ਕੇ ਉੱਥੋਂ, ਤੇ ਉਹਦੇ ਵਿੱਚ ਇਹ ਸਾਰੇ ਮਰੀਜ਼ ਜਾਣਗੇ। ਤੇ ਉੱਥੇ ਖਾਣ ਪੀਣ ਦਾ, ਚਾਹ ਪਾਣੀ ਦਾ, ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਆ ਜਿਹੜਾ ਉਹ ਸਾਡੇ ਇੱਥੋਂ ਵੀ ਵਲੰਟੀਅਰ ਜਾ ਰਹੇ ਨੇ ਸੇਵਾਦਾਰ, ਉੱਥੋਂ ਵੀ ਜਲੰਧਰ ਦੀ ਸੇਵਾਦਾਰਾਂ ਦੀ ਸਾਡੀ ਟੀਮ ਆ ਜਿਹੜੀ ਉੱਥੇ ਦਮਨ ਹੋਣੀ, ਵੀਰ ਹੋਣੀ ਸਾਡੇ, ਉਹ ਸਾਰੀ ਟੀਮ ਆ, ਬੰਟੀ ਵੀਰੇ ਹੋਣੀ, ਉਹ ਸਾਰੇ ਉੱਥੇ ਇਹਨਾਂ ਦੇ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਉੱਥੇ ਕੱਲ ਨੂੰ ਜਿਨ੍ਹਾਂ ਅੱਖਾਂ ਦੇ ਆਪਰੇਸ਼ਨ ਹੋਣੇ ਆ ਬਾਪੂ ਬਜ਼ੁਰਗਾਂ ਦੇ, ਉਹ ਸਾਰੇ ਚੰਗੇ ਤਰੀਕੇ ਨਾਲ ਨੇਪਰੇ ਚੜਨ, ਅੱਖਾਂ ਦੀ ਰੋਸ਼ਨੀ ਸਾਰਿਆਂ ਦੀ ਬਰਕਰਾਰ ਹੋਵੇ। ਕਿਉਂਕਿ ਕਹਿੰਦੇ ਜੇ ਅੱਖਾਂ ਵਾ ਤਾਂ ਜਹਾਨ ਆ ਭਾਈ। ਜਿਹੜਾ ਅੱਖਾਂ ਤੋਂ ਅੰਨ੍ਹਾ, ਜਿਹਨੂੰ ਦਿਖਣੋਂ ਹਟ ਗਿਆ ਨਾ, ਉਹਦੀ ਜ਼ਿੰਦਗੀ ਜਿਉਣ ਦੀ ਕੋਈ ਤੁਕ ਨਹੀਂ ਬਣਦੀ। ਬੜਾ ਔਖਾ ਨਰਕ ਵਰਗਾ ਜੀਵਨ ਬਣ ਜਾਂਦਾ ਜਦੋਂ ਕੋਈ ਰੰਗ ਨਾ ਦਿਖੇ, ਚਾਰੇ ਪਾਸੇ ਕਾਲਾ ਕਾਲਾ ਹਨੇਰਾ ਹੀ ਦਿਖੇ। ਤੇ ਜਿੱਥੇ ਅਸੀਂ ਆਪਣਾ ਜੀਵਨ ਇਹਨਾਂ ਰੰਗਾਂ ਨਾਲ ਭਰੀ ਦੁਨੀਆ ਨੂੰ ਦੇਖ ਕੇ ਬਤੀਤ ਕਰਦੇ ਆਂ, ਤੇ ਅਸੀਂ ਨਾ ਸ਼ੁਕਰਾਨਾ ਕਰਦੇ ਆਂ ਰੱਬ ਦਾ, ਤੇ ਨਾ ਅਸੀਂ ਆਪਣੀ ਅੱਖਾਂ ਦੀ ਕੇਅਰ ਕਰਦੇ ਆਂ। ਤੇ ਜਦੋਂ ਇਹ ਚਲੇ ਜਾਂਦੀਆਂ ਨਾ, ਉਦੋਂ ਪਤਾ ਲੱਗਦਾ ਵੀ ਇਹਦੀ ਵੈਲਿਊ ਕੀ ਆ। ਇਸ ਕਰਕੇ ਭੈਣੋ ਤੇ ਭਰਾਵੋ, ਧਿਆਨ ਰੱਖੋ ਆਪਣੇ ਬਜ਼ੁਰਗਾਂ ਦੀਆਂ ਅੱਖਾਂ ਦਾ ਵੀ ਤੇ ਬਜ਼ੁਰਗਾਂ ਦਾ ਵੀ। ਉਹਨਾਂ ਨੂੰ ਰਵਾਵੋ ਨਾ, ਜਦੋਂ ਉਹ ਰੋਂਦੇ ਆ ਤਾਂ ਉਹਨਾਂ ਦੀਆਂ ਅੱਖਾਂ ਤੇ ਬਹੁਤ ਡਾਢਾ ਅਸਰ ਪੈਂਦਾ। ਆਪਣੇ ਮਾਂ ਪਿਓ ਦੀ, ਦਾਦੇ ਦਾਦੀਆਂ ਦੀ, ਨਾਨੇ ਨਾਨੀਆਂ ਦੀ, ਆਪਣੇ ਬਜ਼ੁਰਗ ਰਿਸ਼ਤੇਦਾਰਾਂ ਦੀ, ਉਹਨਾਂ ਦੀ ਪੁੱਛ ਪ੍ਰਤੀਤ ਕਰਿਆ ਕਰੋ, ਉਹਨਾਂ ਨਾਲ ਪਿਆਰ ਕਰਿਆ ਕਰੋ। ਜੇ ਕਿਸੇ ਨੂੰ ਅੱਖਾਂ ਦੀ ਸਮੱਸਿਆ ਵਾ ਤਾਂ ਸਾਡੇ Manukhta di sewa ਪਰਿਵਾਰ ਵੱਲੋਂ ਸੁਪਨਿਆਂ ਦੇ ਘਰ ਵਿੱਚ ਲਗਭਗ ਹਰ 3 ਮਹੀਨਿਆਂ ਬਾਅਦ ਕੈਂਪ ਲਗਾਇਆ ਜਾਂਦਾ ਤੇ ਸਾਡੇ ਦੋ ਛੋਟੇ ਭਰਾ ਵੀਰਿੰਦਰ ਸਿੰਘ ਗਰੇਵਾਲ ਤੇ ਸਰਬਜੀਤ ਸਿੰਘ ਗਰੇਵਾਲ ਦੀ ਯਾਦ ਵਿੱਚ 16 ਦਸੰਬਰ ਨੂੰ ਤੇ 16 ਮਾਰਚ ਨੂੰ ਇਹ ਦੋ ਕੈਂਪ ਪੱਕੀਆਂ ਤਰੀਕਾਂ ਤੇ ਹੁੰਦੇ ਆ। ਤੁਸੀਂ ਉੱਥੇ ਲੈ ਕੇ ਆਵੋ ਉਹਨਾਂ ਨੂੰ, ਉਹਨਾਂ ਦੇ ਚੈੱਕਅਪ ਕਰਾਵੋ। ਤੇ ਜਿਸ ਤਰ੍ਹਾਂ ਇਸ ਵਾਰ 204 ਮਰੀਜ਼ਾਂ ਦੇ ਆਪ੍ਰੇਸ਼ਨ ਹੋ ਰਹੇ ਆ, ਅਗਲੀ ਵਾਰ ਲਗਾਤਾਰ ਅਸੀਂ ਇਸੇ ਤਰ੍ਹਾਂ ਕਰਦੇ ਰਹੀਏ। ਸਾਡੇ ਲਈ ਵੀ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬੁੱਧੀ ਬਖਸ਼ਣ, ਅਸੀਂ ਆਪਣੇ ਫਰਜ਼ ਨਿਭਾਉਂਦੇ ਰਹੀਏ, ਸਾਡਾ ਮਨ ਨੀਵਾਂ ਤੇ ਮੱਤ ਉੱਚੀ ਰਵੇ। ਬਹੁਤ ਬਹੁਤ ਧੰਨਵਾਦ ਸਾਡੇ ਸੇਵਾਦਾਰ ਭੈਣ ਭਰਾਵਾਂ ਦਾ, ਵਲੰਟੀਅਰ ਵੀਰਾਂ ਦਾ, ਡਾਕਟਰਾਂ ਦਾ, ਜਿੰਨੇ ਵੀ ਅੱਜ ਦੇ ਕੈਂਪ ਦੇ ਵਿੱਚ ਸਵੇਰ ਤੋਂ ਤੜਕੇ ਤੋਂ ਲੈ ਕੇ ਹੁਣ ਤੱਕ ਸੇਵਾਵਾਂ ਨਿਭਾਉਂਦੇ ਸੀ ਸਾਡੇ ਵੀਰ ਭੈਣ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਡਾਕਟਰ ਸਾਹਿਬਾਨਾਂ ਨੂੰ ਜੀ ਆਇਆਂ, ਜਿਨ੍ਹਾਂ ਨੇ ਅੱਜ ਆ ਕੇ ਆਪਣਾ ਕਾਰਜ ਨੇਪਰੇ ਚਾੜ੍ਹਿਆ, ਤੇ ਸਾਰੇ ਬਾਪੂ ਬਜ਼ੁਰਗਾਂ ਦਾ ਧੰਨਵਾਦ ਜਿਨ੍ਹਾਂ ਨੇ ਬੜੇ ਸਬਰ ਤੇ ਸੰਤੋਖ ਨਾਲ ਚੈੱਕਅਪ ਕਰਾਏ ਤੇ ਹੁਣ ਆਪਰੇਸ਼ਨਾਂ ਵਾਸਤੇ ਹਸਪੀਟਲ ਨੂੰ ਜਾ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬੇਬੇ ਜੀ, ਸਤਿ ਸ੍ਰੀ ਅਕਾਲ। ਅੱਖਾਂ ਦੇ ਆਪਰੇਸ਼ਨ ਵਾਸਤੇ ਜਿਹੜੀਆਂ ਮੇਰੀਆਂ ਮਾਵਾਂ ਤੇ ਬਾਪੂ ਸਾਡੇ ਵੀਰ ਚੱਲੇ ਆ, ਉੱਥੇ ਮਹਾਰਾਜ ਕਿਰਪਾ ਕਰਨ, ਤੁਹਾਡੇ ਆਪਰੇਸ਼ਨ ਚੰਗੇ ਤਰੀਕੇ ਨਾਲ ਹੋ ਸਕਣ, ਤੁਹਾਡੀਆਂ ਅੱਖਾਂ ਦੀ ਰੋਸ਼ਨੀ ਬਰਕਰਾਰ ਹੋਵੇ। ਤੇ ਨੀਤੂ ਭੈਣ ਦੀ ਸਾਡੀ ਦੀ ਅੱਖ ਪੈਣੀ ਹੈ ਪੱਥਰ ਦੀ ਇੱਕ, ਹਨਾ, ਇੱਕ ਭੈਣ ਦੂਜੀ ਪਿੱਛੇ ਕੀ ਨਾਂ ਭੈਣੇ? ਹਰਵਿੰਦਰ ਭੈਣ, ਉਹਦੀ ਵੀ ਅੱਖ ਜਿਹੜੀ ਪੱਥਰ ਦੀ ਪੈਣੀ ਆ। ਤੇ ਮਹਾਰਾਜ ਕਿਰਪਾ ਕਰਨ, ਇਹਨਾਂ ਦੀ ਅੱਖ ਪੱਥਰ ਦੀ ਪੈਣ ਤੋਂ ਬਾਅਦ ਇਹਨਾਂ ਦੀ ਘੱਟੋ ਘੱਟ ਜਿਹੜੀ ਤਕਲੀਫ ਆ, ਦੁੱਖ ਆ ਜਿਹੜਾ ਖੁੱਲੀ ਪਈ ਆ ਜ਼ਖਮ ਨਾਲ, ਉਹ ਠੀਕ ਹੋਵੇ। ਤੇ ਬਾਕੀ ਸਾਰਿਆਂ ਨੇ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਜਿਹੜੇ ਸਾਡੇ ਦੋ ਛੋਟੇ ਭਰਾਵਾਂ ਦੀ ਯਾਦ ਵਿੱਚ ਅਸੀਂ ਕੈਂਪ ਲਾ ਰਹੇ ਹਾਂ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਵਾਸਤੇ ਜ਼ਰੂਰ ਅਰਦਾਸ ਕਰਿਓ।